ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਸੋ ਮੇਰੇ ਬਹੁਤ ਹੀ ਸਤਿਕਾਰਯੋਗ ETT 5994 cadre ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਕੱਲ ਆਪਣਾ ਐਗਜ਼ਾਮ ਹੋਇਆ। ਸੋ ਸਾਰੇ ਸਾਥੀਆਂ ਦਾ ਐਗਜ਼ਾਮ ਬਹੁਤ ਬਹੁਤ ਵਧੀਆ ਹੋਇਆ ਹੋਊਗਾ, ਰੱਬ ਅੱਗੇ ਕਾਮਨਾ ਕਰਦੇ ਹਾਂ, ਦੁਆ ਕਰਦੇ ਹਾਂ। ਸੋ ਸਾਥੀਓ, ਅਗਲੀ ਰਣਨੀਤੀ ਦੇ ਲਈ ਜਿਹੜੀ ਅੱਜ ਮੀਟਿੰਗ ਭਰਤੀ ਬੋਰਡ, ਡਾਇਰੈਕਟੋਰੇਟ ਭਰਤੀ ਬੋਰਡ ਵਿਖੇ ਕੀਤੀ ਗਈ ਆ ਅਧਿਕਾਰੀਆਂ ਨਾਲ, ਕਿਉਂਕਿ ਆਪਣੇ ਰਿਜ਼ਲਟ ਦੀ ਬਾਬਤ ਤੇ ਜਿਹੜੀ ਆਨਸਰ ਕੀ ਦੀ ਬਾਬਤ ਜਿਹੜੀ ਅੱਜ ਮੀਟਿੰਗ ਕੀਤੀ ਗਈ ਆ। ਸੋ ਉਸ ਦੇ ਵਿੱਚ ਅਧਿਕਾਰੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਜੋ ਫੈਸਲਾ ਆਇਆ ਕਿ ਆਨਸਰ ਕੀ ਆ ਜਿਹੜੀ ਆਪਣੇ ਪੇਪਰ ਦੀ ਅੱਜ ਸ਼ਾਮ ਤੱਕ ਜਾਂ ਕੱਲ ਨੂੰ ਜਿਹੜੀ ਆ ਹਰ ਹਾਲਤ ਦੇ ਵਿੱਚ ਜਿਹੜੀ ਆਨਸਰ ਕੀ ਆ ਉਹ ਆਪਣੀ ਆ ਜੂਗੀ। ਸੋ ਆਨਸਰ ਕੀ ਆਉਣ ਤੋਂ ਬਾਅਦ ਜਿਵੇਂ ਜਿਵੇਂ ਵੀ ਅਗਲਾ ਪ੍ਰੋਸੈਸ ਹੋਊਗਾ, ਉਸ ਨੂੰ ਉਸੇ ਤਰ੍ਹਾਂ ਫੋਲੋ ਕਰਕੇ ਜਿਹੜਾ ਜਲਦ ਤੋਂ ਜਲਦ ਜਿਸ ਤਰ੍ਹਾਂ ਵੀ ਉਹਨੂੰ ਆਪਾਂ ਜਲਦੀ ਕਰਵਾ ਸਕਾਂਗੇ, ਉਸੇ ਤਰ੍ਹਾਂ ਹੀ ਜਿਹੜਾ ਉਸ ਨੂੰ ਜਲਦ ਕਰਵਾਇਆ ਜਾਊਗਾ। ਸੋ ਸਾਰੇ ਸਾਥੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।